ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ। ਇਹਦੇ ਨਾਲ ਹੀ ਆਪਾਂ ਅੱਜ ਵਾਲੀ ਜਿਹੜੀ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ ਤੇ ਟਾਈਮ ਹੈਗਾ ਸਵੇਰ ਦਾ ਤੇ ਅਸੀਂ ਜਾ ਕੇ ਆਉਣੇ ਆ ਜੀ ਕਿਤੇ, ਤੇ ਬਣੇ ਰਹੋ ਬਲੌਗ ਦੇ ਨਾਲ। ਤੁਹਾਨੂੰ ਦਿਖਾਵਾਂਗੇ ਹਨਾ ਕਿੱਥੇ ਗਏ, ਕੀ ਕੀ ਕਰਿਆ, ਕੀ ਕੀ ਲਿਆਂਦਾ ਹਨਾ। ਜ਼ਰੂਰ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜੇਕਰ ਸਾਡੇ ਬਲੌਗ ਥੋੜ੍ਹੇ ਜਿਹੇ ਵੀ ਵਧੀਆ ਲੱਗਦੇ ਹੁੰਦੇ ਨੇ ਤਾਂ ਲਾਈਕ ਕਰਿਆ ਕਰੋ ਜੀ, ਇੱਕ ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ। ਤੇ ਹੁਣ ਚਲੋ ਜੀ, ਹੋ ਗਏ ਰੈਡੀ ਤੇ ਚੱਲਦੇ ਹਾਂ ਫਿਰ।
ਤੁਹਾਨੂੰ ਲੋੜ ਆ ਤੁਸੀਂ ਲੈ ਲਓ।
ਕਿੰਨੀਆਂ ਦੇ
ਆਹ ਫੁੱਲਾਂ ਜਾਂ ਬਾਈ ਤੋਂ ਤਰੰਗੇ ਦੀ। ਕਿਹੜੀ?
ਆਹ ਕਹਿੰਦੀ।
ਹਾਂ, ਦੇਖੋ।
ਪਹਿਲਾਂ ਕਰੀ ਬਾਜ਼ਾਰ ਲੱਗ ਗਿਆ।
ਫਿਰ ਮੈਨੂੰ ਭਾਈ ਦਾ
ਤੋਂ ਕਰ ਲਈ ਸ਼ੋਪਿੰਗ। ਆ ਮੇਰੀ ਚੁੰਨੀ, ਆ ਅਮਨ ਦੀ ਤੇ ਆ ਮੰਮੀ ਦੀ,
ਲੈ ਫਿਰ ਆਹ ਤਾਂ ਦੀ ਲੋੜ ਲੈ ਲੈ।
ਤੇ ਭਾਈ ਬਿਠਾਇਆ ਤਾਂ ਇੰਨੀ ਸ਼ੋਪਿੰਗ ਕਰ ਲਈ।
ਮੈਂ ਹਾਂ।
ਹੁਣ ਅਸੀਂ ਚੱਲਦੇ ਹਾਂ, ਤਿੰਨਾਂ ਜਾਣੀਆਂ ਨੇ ਚੁੰਨੀਆਂ ਲੈ ਲਈਆਂ। ਲਓ ਜੀ, ਆਪਾਂ ਪਹੁੰਚ ਗਏ ਸੀਗੇ ਧੂਰੀ ਤੇ ਪਹਿਲਾਂ ਪਲਕੀਰਤ ਨੂੰ ਦਵਾਈ ਦਵਾਈ, ਫੇਰ ਲੈਣੀ ਸੀਗੇ ਅਸੀਂ ਸੂਟ ਹਨਾ। ਇੱਥੇ ਅਸੀਂ ਪਹੁੰਚ ਗਏ ਸੀ ਸੂਟ ਵਾਲੀ ਦੁਕਾਨ 'ਤੇ ਤੇ ਗਰਮੀ ਵਾਲੀ ਬਹੁਤ ਸੋਹਣੀ ਸੋਹਣੀ ਵੈਰਾਈਟੀ ਆਈ ਹੋਈ ਸੀ ਤੇ ਦੇਖੇ ਸੂਟ, ਸਿਲੈਕਟ ਕਰੇ ਤੇ ਲਏ ਹਨਾ। ਫਿਰ ਦੋ ਜਾਣਿਆਂ ਕਰਕੇ ਵੀ ਬਹੁਤ ਸੀਰਾ ਸਾਡੇ ਨਾਲ ਗਿਆ ਸੀ, ਚਲੋ ਉਹ ਤਾਂ ਉੱਧਰ ਸੀ, ਫਿਰ ਅਸੀਂ ਦੋਨੇ ਜਾਣੀਆਂ ਸੀਗੀਆਂ, ਦੋਨਾਂ ਨੂੰ ਸਿਲੈਕਸ਼ਨ ਕਰਨੀ ਹੈ ਨਾ ਉਹ ਮਤਲਬ ਆਸਾਨ ਰਹਿੰਦੀ ਆ। ਅਤੇ ਵੈਰਾਈਟੀ ਘਟਾ ਕੇ ਸਿਲੈਕਟ ਕਰਕੇ ਵੀ ਛੇਤੀ ਵੀ ਕੰਮ ਨਿਬੇੜਤਾ ਸੀ, ਕੋਈ ਜ਼ਿਆਦਾ ਟਾਈਮ ਨਹੀਂ ਸੀਗਾ ਸਾਨੂੰ ਲੱਗਿਆ। ਅਤੇ ਫਿਰ ਅਸੀਂ ਬੱਚਿਆਂ ਦੇ ਸੈਂਡਲ ਲੈਣੇ ਸੀਗੇ ਅਤੇ ਆਪਣੀਆਂ ਜੁੱਤੀ ਚੱਪਲਾਂ ਲੈਣੀਆਂ ਸੀਗੀਆਂ ਘਰ ਵਾਲੀਆਂ। ਅਤੇ ਫਿਰ ਅਸੀਂ ਆਹ ਸ਼ੋਪ 'ਤੇ ਆ ਗਏ ਕਿਉਂਕਿ ਸਿਲੈਕਟਡ ਜਿਹੀਆਂ ਸ਼ੋਪਸ ਹੁੰਦੀਆਂ ਨੇ ਜਿੱਥੇ ਆਪਾਂ ਜਾਣਾ ਹੁੰਦਾ, ਆਪਣੇ ਸ਼ਹਿਰ 'ਚ ਇਹ ਹੁੰਦਾ। ਫਿਰ ਬਸ ਉਸ ਤੋਂ ਬਾਅਦ ਸਾਡੀ ਵਾਪਸੀ ਹੋ ਗਈ ਸੀਗੀ ਅਤੇ ਘਰ ਨੂੰ ਚੱਲ ਪਏ ਸੀਗੇ। ਅਤੇ
ਲਓ ਜੀ, ਆਪਾਂ ਧੂਰੀਓਂ ਆ ਗਏ ਸੀਗੇ, ਸਮਾਨ ਸਮੂਨ ਲੈ ਆਂਦਾ ਤੇ ਚਲੋ ਤੁਹਾਨੂੰ ਦਿਖਾਉਣੇ ਆ ਹਨਾ ਕੀ ਕੀ ਲੈ ਕੇ ਆਏ, ਤੇ ਦੱਸਿਓ ਤੁਸੀਂ ਕਿਹੋ ਜਿਹਾ ਲੱਗਿਆ, ਕਿਹੋ ਜਿਹੀ ਸ਼ੋਪਿੰਗ ਲੱਗੀ ਸਾਡੀ ਹਨਾ, ਵਧੀਆ ਲੱਗੀ ਜਾਂ ਠੀਕ ਠੀਕ ਲੱਗੀ ਜਾਂ ਬਿਲਕੁਲ ਵਧੀਆ ਨਹੀਂ ਲੱਗੀ।
ਜੀ ਕੀ ਕੀ ਲਿਆਂਦਾ? ਪਹਿਲਾਂ ਤਾਂ ਆਹ ਸੂਟ ਆ ਹਨਾ, ਆਲ ਓਵਰ, ਤੇ ਬਸ ਇਸ ਤਰ੍ਹਾਂ ਦੇ ਕੱਪੜੇ ਲਿਆਂਦੇ ਨੇ। ਇਹ ਮੇਰਾ, ਤੇ ਉਸ ਤੋਂ ਬਾਅਦ ਹਨਾ ਆਹ ਵਾਲਾ ਸੂਟ ਲਿਆਂਦਾ, ਇਹ ਵੀ ਮੇਰਾ ਸੂਟ ਹੈ। ਦੱਸਿਓ ਕਿਸ ਤਰ੍ਹਾਂ ਦਾ ਲੱਗਿਆ ਹਨਾ। ਇਹਦਾ ਆਹ ਗਲਾ ਬਣਿਆ ਹੋਇਆ, ਬਲੈਕ ਕਲਰ ਹੈ। ਮੇਰੇ ਕੋਲ ਕੋਈ ਵੀਡੀਓ ਬਣਾਉਣ ਵਾਲਾ ਨਹੀਂ ਹੈਗਾ, ਇੱਕ ਮੇਰੇ ਕੋਲ ਸਟੈਂਡ ਨਹੀਂ ਹੈਗਾ। ਪਹਿਲਾਂ ਤਾਂ ਮੈਨੂੰ ਇਹ ਸੀ, ਮੈਂ ਕਿਹਾ ਚਲੋ ਉੱਥੇ ਜਾ ਕੇ ਬਣਾਊਂ ਸ਼ੋਪਿੰਗ ਵਾਲੀ ਵੀਡੀਓ, ਫਿਰ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਾਂ ਹਨਾ ਹੁਣ ਸਾਰਾ ਸਮਾਨ ਇਕੱਠਾ। ਤੇ ਆਹ ਹੈਗੀ ਆ ਬਾਟਮ, ਆਹ ਹੈਗਾ ਦੁਪੱਟਾ ਹਨਾ। ਅੱਛਾ, ਇਸ ਤਰ੍ਹਾਂ ਦਾ। ਤੇ ਆਹ ਸੂਟ ਦੇਖੋ, ਇਹ ਹੈਗਾ ਅਮਨ ਦਾ।
ਇਹ ਵੀ ਦਿਖਾ ਦਿੰਦੀ ਹਾਂ ਤੁਹਾਨੂੰ। ਚਲੋ ਪੈਕਿੰਗ ਤਾਂ ਫਿਰ ਮੈਨੂੰ ਉਨੀ ਕਰਨੀ ਪਊ। ਆ ਇਹਦਾ ਇਹ ਹੈਗਾ ਕਮੀਜ਼ ਤੇ ਇਸ ਤਰ੍ਹਾਂ ਦੀ ਇਹਦੀ ਬਾਟਮ ਆ, ਇਸ ਤਰ੍ਹਾਂ ਦਾ ਦੁਪੱਟਾ। ਕਲਰ ਬਹੁਤ ਪਿਆਰਾ, ਇਹ ਕਲਰ ਸਾਨੂੰ ਬਹੁਤ ਪਿਆਰਾ ਲੱਗਿਆ ਤੇ ਰੇਟ ਵੀ ਠੀਕ ਸੀਗਾ, ਪਰ ਇਹ 'ਚ ਇੱਕ ਸੂਟ ਹੀ ਸੀਗਾ, ਦੂਸਰਾ ਪਿੰਕ ਸੀਗਾ। ਫਿਰ ਮੈਂ ਕਿਹਾ ਚੱਲ ਫੇਰ ਲੈ ਲਾਂਗੇ। ਅਮਨ ਕਹਿੰਦੀ ਸੀ ਤੂੰ ਲੈ ਲੈ, ਮੈਨੂੰ ਇਹ ਸੀ, ਮੈਂ ਕਿਹਾ ਚੱਲ ਇਹਦੇ ਪਸੰਦ ਆ, ਫਿਰ ਮੈਂ ਬਲੈਕ ਜਿਹਾ ਲੈ ਲਿਆ, ਇਹਦੇ ਕੋਲੇ ਬਲੈਕ ਹੈਗਾ ਸੀ। ਤੇ ਆਹ ਤੁਹਾਨੂੰ ਸਵੇਰੇ ਦਿਖਾਈ ਸੀਗੀਆਂ ਚੁੰਨੀਆਂ ਦੁਪੱਟੇ, ਉਹ ਵਾਲੇ ਨੇ ਕਾਟਨ ਦੇ ਹਨਾ। ਆਹ ਮੰਮੀ ਦਾ ਤੇ ਆਹ ਹੈਗਾ ਅਮਨ ਦਾ ਤੇ ਆਹ ਹੈਗਾ ਮੇਰਾ, ਠੀਕ ਹੈ। ਹੋਰ ਤੁਹਾਨੂੰ ਦਿਖਾ ਦਿੰਦੇ ਹਾਂ ਫਟਾਫਟ ਫਟਾਫਟ ਜਿਹੜਾ ਜਿਹੜਾ ਸਮਾਨ ਲਿਆਂਦਾ। ਆਹ ਚੱਪਲਾਂ ਨੇ, ਦੇਖੋ ਜੀ, ਇਹ ਅਮਨ ਦੀਆਂ ਨੇ, ਆਹ ਮੇਰੀਆਂ ਨੇ। ਅੱਜ ਵੈਸੇ ਬਹੁਤ ਵਧੀਆ ਰਿਹਾ ਹਨਾ, ਵੀ ਬਾਜ਼ਾਰ 'ਚ ਭੀੜ ਬਹੁਤ ਘੱਟ ਸੀਗੀ। ਹਾਂ ਲਓ, ਮੇਰੇ ਹੈਗੇ ਨੇ ਪਿੰਕ ਤੇ ਬਲੂ। ਇਹੀ ਸਾਡੇ ਨਾਲ ਚੱਪਲਾਂ ਵਾਲੀ ਸ਼ਾਪ ਤੇ ਜਾ ਕੇ ਹੋਇਆ ਹਨਾ। ਆ ਵੀ ਆ ਇੱਕੋ ਹੀ ਪੀਸ ਸੀਗਾ ਉਹਨਾਂ ਕੋਲੇ, ਸਾਡੇ ਦੋਨਾਂ ਦੇ ਇਹੀ ਪਸੰਦ ਆਈ ਹੈ। ਚੱਲ ਫਿਰ ਇਹ ਕਹਿੰਦੀ ਵੀ ਤੁਸੀਂ ਲੈ ਲਓ ਇਹ, ਤੇ ਇਹਨੇ ਆ ਲੈ ਲਿਆ। ਆ ਜਸਨੀਤ ਦੇ ਸੈਂਡਲ ਲਿਆਂਦੇ ਨੇ। ਤੇ ਆਹੀ ਸਮਾਨ ਲਿਆਂਦਾ ਸੀਗਾ ਹਨਾ, ਤੇ ਕੁਛ ਬੱਚਿਆਂ ਦਾ ਸਮਾਨ ਸੀਗਾ। ਜਪਲੀਨ ਨੂੰ, ਜੈਪੂ ਨੂੰ ਲਿਆ ਕੇ ਦਿੱਤਾ ਬੋਰਡ, ਬਲੈਕ ਬੋਰਡ, ਤੇ ਪਲਕੀਰਤ ਨੇ ਦਵਾਈ ਲੈਣੀ ਸੀ, ਉਹਨੂੰ ਦਵਾਈ ਦਵਾ ਕੇ ਲਿਆਂਦੀ ਆ। ਤੇ ਇਸ ਤਰ੍ਹਾਂ ਦਾ ਕੰਮ ਸੀਗਾ। ਚਲੋ ਠੀਕ ਹੈ ਜੀ। ਲਓ ਜੀ, ਅਸੀਂ ਘਰੇ ਆਏ ਸੀ ਸ਼ਾਪਿੰਗ ਆ ਕੇ, ਅਸੀਂ ਘਰੇ ਕੰਮ ਧੰਦੇ ਹਨਾ, ਹਜੇ ਹਜੇ ਭਾਂਡੇ ਪਏ ਨੇ ਤੇ
ਭਾਂਡੇ ਭਾਂਡੇ ਦਾ ਸਟੋਰ ਲੱਗ ਗਈ।
ਤੁਹਾਨੂੰ ਦਿਖਾਤਾ ਬਸ ਇਹ ਸਮਾਨ ਲਿਆਂਦਾ। ਸਾਡੇ ਨਾਲ ਐਂ ਬਣੀ, ਸੂਟਾਂ 'ਚ ਵੀ ਐਂ ਬਣੀ, ਸੇਮ ਇੱਕ ਸੂਟ ਰਹਿ ਗਿਆ, ਸਾਡੀ ਦੋਨਾਂ ਦੀ ਪਸੰਦ ਸੀ। ਉੱਥੇ ਵੀ ਐਡਜਸਟਮੈਂਟ, ਫਿਰ ਚੱਪਲਾਂ ਲਈ ਉੱਥੇ ਵੀ ਇਹੀ ਹੋਇਆ, ਤੇ ਕਿਉਂਕਿ ਦੋਨਾਂ ਦਾ ਇੱਕੋ ਹੀ ਨਾਪ ਆ,
ਸੇਮ ਟੂ ਸੇਮ ਆ।
ਸੇਮ ਟੂ ਸੇਮ। ਹਾਂ, ਉਹ ਭਾਈ ਹੱਸਣ ਲੱਗੇ, ਕਹਿੰਦੇ ਤੁਸੀਂ ਭੈਣਾਂ ਭੈਣਾਂ।
ਅੱਗੇ ਕਿਉਂਕਿ ਉਹ ਦੇਖ ਕੇ ਸਾਰਾ ਕੁਝ ਉਹਨਾਂ ਨੂੰ ਐ ਲੱਗਦਾ ਸੀ ਵੀ ਸਕੀਆਂ ਭੈਣਾਂ ਨੇ।
ਹਾਂ ਹਾਂ ਵੀ ਭੈਣਾਂ ਨੇ, ਸਾਰੇ ਸਾਨੂੰ ਇਹੀ ਕਹਿ ਦਿੰਦੇ ਹੁੰਦੇ ਨੇ।
ਹਮ।
ਜਦੋਂ ਇਹਦਾ ਵਿਆਹ ਹੋਇਆ ਸੀ ਅਮਨ ਦਾ, ਮੈਨੂੰ ਆਂਢ ਗੁਆਂਢ ਸਾਰੀਆਂ ਕਹਿਣ ਲੱਗ ਗਿਆ ਹਨਾ, ਕਹਿੰਦੀ ਵੀ ਭਰਜਾਈ ਵੀ ਜਮਾਂ ਆਪਦੇ ਵਰਗੀ ਲਿਆਂਦੀ ਆ, ਭੈਣਾਂ ਭੈਣਾਂ ਵੀ ਤੁਹਾਡੇ ਪਰਿਵਾਰ 'ਚ ਰਲਦੀ ਮਿਲਦੀ ਜੀ ਆ। ਤੇ ਇਸ ਤਰ੍ਹਾਂ ਜੀ। ਤੇ ਹਾਂ ਹਾਂ
ਫਿਰ ਜੁੱਤੀ ਜੇ ਆਪਣੇ ਸੇਮ ਮਿਲਦੀਆਂ ਨੇ, ਸਾਰਾ ਕੁਛ ਆਪਣੇ ਇੱਕ ਨਾਪ ਹੀ ਆ ਜਾਂਦਾ, ਸੂਟ ਦਾ ਸਾਈਜ਼ ਵੀ ਸਾਰਾ ਕੁਝ ਸੇਮ ਆਉਂਦਾ।
ਹਾਂ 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 ਸਾਨੂੰ ਐ ਕੋਈ ਦਿੱਕਤ ਨਹੀਂ ਹੈਗੀ।
ਹਮ, ਅਸੀਂ ਇੱਕ ਦੂਜੇ ਨਾਲ ਐਡਜਸਟਮੈਂਟ ਕਰ ਲੈਂਦੇ ਹਾਂ।
ਹਾਂ ਹਾਂ ਕੱਪੜਿਆਂ ਦੀ, ਜੁੱਤੀ ਜੋੜੇ ਦੀ, ਆਹ ਚੀਜ਼ ਦੀ ਸਾਨੂੰ ਮੌਜ ਆ।
ਹਾਂ,
ਤੁਸੀਂ ਵੀ ਇਹੀ ਕਹਿੰਦੇ ਆ ਵੀ ਜਦੋਂ ਕੋਈ ਰਿਸ਼ਤਾ ਲੈਣਾ ਜਾਂ ਕਰਨਾ, ਆਹ ਚੀਜ਼ ਦਾ ਧਿਆਨ।
ਜ਼ਰੂਰ ਧਿਆਨ ਰੱਖਿਓ।
ਕਦੇ ਕਦੇ ਤਾਂ ਸੋਚ ਵੀ ਮਿਲ ਜਾਂਦੀ ਆ ਸੂਟਾਂ 'ਚ, ਜਦੋਂ ਆਪਾਂ ਸੂਟ ਡਿਸਾਈਡ ਕਰਦੇ ਆ, ਸੇਮ ਕਲਰ ਮਿਲ ਜਾਂਦੇ ਨੇ, ਵੀ ਵੀ ਫਿਰ ਐਡਜਸਟ ਹੋਣਾ ਐ ਹੋ ਜਾਂਦਾ ਵੀ ਕਿਹੜਾ ਕੀ ਦਈਏ, ਕਿਹਨੂੰ ਕੀ ਦਈਏ, ਐ ਹੋ ਜਾਂਦਾ।
ਹਾਂ, ਸੋਚ। ਹਾਂ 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 ਹਾਂ, ਸੇਮ। ਹਾਂ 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 ਹਾਂ
ਕਈ ਵਾਰ ਵੀ ਕਲਰ ਵੀ ਸੇਮ ਫਿੱਟ ਆਉਂਦੇ ਨੇ, ਵੀ ਆਹੀ ਮੈਂ ਲੈਣਾ, ਆਹੀ ਮੈਂ ਵੀ ਲੈਣਾ, ਐ ਹੋ ਜਾਂਦਾ।
ਹਾਂ, ਸੇਮ। ਅੱਜ ਅਸੀਂ ਤਾਂ ਹੀ ਇਕੱਠੇ ਗਏ ਸੀ, ਬਹੁਤ ਹੀ ਈਜੀ ਰਿਹਾ ਹਨਾ ਇਕੱਠੇ ਜਾ ਕੇ, ਤਾਂ ਐ ਹੁੰਦਾ ਵੀ ਫਿਰ ਆਰਾਮ ਨਾਲ ਸਿਲੈਕਸ਼ਨ ਜੀ ਹੋ ਜਾਂਦੀ ਹੈ, ਨਹੀਂ ਆਪਾਂ ਪਜਲ ਜੇ ਹੋ ਜਾਂਦੇ ਆ।
ਹਾਂ, ਬਾਕੀ ਸੂਟ ਵੀ ਉੱਥੇ ਬਹੁਤ ਬਹੁਤ ਸੋਹਣੇ ਸੀ।
ਹਾਂ, ਬਹੁਤ ਸੋਹਣੇ ਸੀਗੇ ਤੇ ਬਹੁਤ ਅਮਨ ਦੇ ਵੈਰਾਈਟੀ ਬਹੁਤ ਪਸੰਦ ਆਈ, ਤੇ ਮੈਂ ਅੱਗੇ ਵੀ ਜਾਂਦੀ ਰਹਿੰਦੀ ਹਾਂ ਉਸ ਸ਼ਾਪ ਤੇ ਹੁਣ।
ਹੂੰ। ਪਰ ਮੈਂ ਉਹ ਸ਼ਾਪ ਤੇ ਫਸਟ ਟਾਈਮ ਗਈ ਸੀ, ਪਰ ਮੈਨੂੰ ਸੂਟ ਬਹੁਤ ਜ਼ਿਆਦਾ ਸੋਹਣੇ ਲੱਗੇ।
ਹਾਂ ਹਾਂ, ਕਿਉਂਕਿ ਇਹ ਮਰੇਲਕੋਟਲੇ, ਇਹਨਾਂ ਨੂੰ ਮਰੇਲਕੋਟਲਾ ਲੱਗਦਾ, ਇਹ ਜ਼ਿਆਦਾ ਸ਼ਾਪਿੰਗ ਉੱਥੋਂ ਕਰਦੇ ਨੇ ਨਾ।
ਹਾਂ, ਜ਼ਿਆਦਾ ਮੈਂ ਮਰੇਲਕੋਟਲੇ ਹੀ ਲੈਂਦੀ ਹਾਂ ਸੂਟ ਵੀ, ਇੱਥੇ ਤਾਂ ਘੱਟ ਹੀ ਲੈਂਦੀ ਹਾਂ ਧੂਰੀਓਂ ਤਾਂ।
ਹੂੰ ਹਾਂ ਹਾਂ।
ਧੂਰੀ ਨਹੀਂ ਇੰਨਾ ਲੈਂਦੇ ਆਪਾਂ।
ਤੇ ਹੁਣ ਸਾਡੇ ਲਾਗੇ ਉਧਰ ਬੱਚੇ ਰੋਣ, ਇਹਦੇ ਨਾਲ ਹੀ ਅਸੀਂ ਵੀਡੀਓ the and ਕਰਦੇ ਆ ਤੇ ਭਾਂਡੇ ਸਾਫ਼ ਕਰਦੇ ਆ, ਉਹਨਾਂ ਨੂੰ ਸਾਂਭ ਲਿਆ,
ਹਾਂ, ਰਸੋਈ 'ਚ ਖਲਾਰਾ ਪਿਆ ਪਿਆ ਹੋਇਆ, ਭਾਂਡਾ ਭਾਂਡੇ ਸਾਫ਼ ਕਰਨੇ ਨੇ, ਰੋਟੀ ਖਾ ਕੇ ਹਟਿਆ।
ਰੋਟੀ ਰੋਟੀ ਖਾ ਲਈ। ਹਮ, ਤੇ ਕੱਲ ਨੂੰ ਮਿਲਾਂਗੇ ਨਵੀਂ ਵੀਡੀਓ ਨਾਲ।
ਚਲੋ।
ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ। Bye bye.
ਬਾਈ।